ਸਾਰਿਆਂ ਨੂੰ ਜੈ ਮਸੀਹ ਦੀ। ਮੇਰਾ ਨਾਮ ਰੇਨੂ ਹੈ। ਮੈਂ ਪਿੰਡ ਸੰਧਵਾਂ ਦੇ ਰਹਿਣ ਵਾਲੀ ਹਾਂ। ਮੇਰੇ ਜੀਵਨ ਦੀ ਗਵਾਹੀ ਇਹ ਹੈ ਕਿ 2004 'ਚ ਮੇਰਾ ਵਿਆਹ ਹੋਇਆ ਔਰ ਵਿਆਹ ਤੋਂ ਬਾਅਦ 'ਚ 5 ਸਾਲ ਤੱਕ ਮੇਰੇ ਕੋਈ ਪ੍ਰੈਗਨੈਂਸੀ ਨਹੀਂ ਸੀ। ਔਰ 5 ਸਾਲ ਤੋਂ ਬਾਅਦ 'ਚ ਜਦੋਂ ਮੈਨੂੰ ਪ੍ਰੈਗਨੈਂਸੀ ਹੋਈ ਤਾਂ ਮੈਨੂੰ ਬੇਟੀ ਹੋਈ ਔਰ ਮੈਂ ਬੜੀ ਖੁਸ਼ ਹੋਈ ਕਿ ਧੰਨਵਾਦ ਖੁਦਾ ਦਾ ਕਿ ਮੈਂ ਬੇਟੀ ਮੈਨੂੰ ਮਿਲੀ ਆ ਔਰ ਇਸ ਤੋਂ ਬਾਅਦ 'ਚ ਮੈਨੂੰ ਬੇਟਾ ਵੀ ਮਿਲੇਗਾ। ਔਰ ਜਦੋਂ 2 ਸਾਲ ਬਾਅਦ ਫਿਰ ਮੈਂ ਪ੍ਰੈਗਨੈਂਸ ਹੋਈ ਔਰ ਫਿਰ 9 ਮਹੀਨੇ ਬਾਅਦ ਜਦੋਂ ਮੈਨੂੰ ਔਲਾਦ ਹੋਈ, ਫਿਰ ਬੇਟੀ ਹੋਈ। ਔਰ ਫਿਰ ਚਲੋ ਮੈਂ ਸੋਚਿਆ ਕਿ ਕੋਈ ਗੱਲ ਨਹੀਂ, ਤੀਸਰੀ ਵਾਰੀ ਪ੍ਰਭੂ ਮੈਨੂੰ ਬੇਟਾ ਦੇਵੇਗਾ। ਔਰ ਚਿੰਤਾ 'ਚ ਹੈ ਸੀ ਕਿਉਂਕਿ ਮੇਰੇ ਹਸਬੈਂਡ ਜਿਹੜੇ ਸੀ ਨਸ਼ਾ ਕਰਦੇ ਸੀ ਔਰ ਕੋਈ ਵੀ ਮੈਨੂੰ ਪੈਸੇ ਦੀ ਆਮਦਨ ਨਹੀਂ ਸੀ। ਮਤਲਬ ਟੈਨਸ਼ਨ 'ਚ ਸੀ ਕਿ ਦੋ ਬੇਟੀਆਂ ਹੋ ਗਈਆਂ। ਤੀਸਰੀ ਵਾਰੀ ਫਿਰ ਮੈਂ ਮਤਲਬ ਪ੍ਰੈਗਨੈਂਸੀ ਹੋਈ ਮੈਨੂੰ, ਫਿਰ 9 ਮਹੀਨੇ ਬਾਅਦ ਬੇਟੀ ਹੋਈ ਔਰ ਬਹੁਤ ਜ਼ਿਆਦਾ ਮੈਂ ਨਿਰਾਸ਼ਾ 'ਚ ਰਹਿਣ ਲੱਗ ਗਈ, ਚਿੰਤਾ 'ਚ ਰਹਿਣ ਲੱਗ ਗਈ ਕਿ ਪੈਸੇ ਦੀ ਵੀ ਕੋਈ ਆਮਦਨ ਨਹੀਂ ਸੀ, ਨਾ ਮੇਰੀ ਕੋਈ ਘਰ 'ਚ ਸੁਣਾਈ ਸੀ ਔਰ ਬੇਟੀਆਂ ਨੂੰ ਲੈ ਕੇ ਮੈਂ ਪਰੇਸ਼ਾਨ ਸੀ ਬਹੁਤ। ਔਰ ਤੀਸਰੀ ਬੇਟੀ ਹੋਈ ਤਾਂ ਮੈਂ ਬਹੁਤ ਜ਼ਿਆਦਾ ਟੁੱਟ ਚੁੱਕੀ ਸੀ। ਤੇ 2-2 ਸਾਲ ਬਾਅਦ ਜਦੋਂ ਮੇਰੀਆਂ ਬੇਟੀਆਂ ਹੋਈਆਂ ਤੇ ਮੈਂ ਬਿਲਕੁਲ ਆਸ ਇਸ ਚੀਜ਼ ਤੋਂ ਕਿ ਨਹੀਂ, ਹੁਣ ਮੈਂ ਬੱਚਾ ਨਹੀਂ ਕਰਨਾ। ਔਰ ਜਦੋਂ 8 ਸਾਲ ਬਾਅਦ ਫਿਰ ਮੈਂ ਮਤਲਬ ਸੋਚਿਆ ਕਿ ਚਲੋ ਕੋਈ ਗੱਲ ਨਹੀਂ, ਇਸ ਵਾਰੀ ਮੈਂ ਬੱਚਾ ਕਰਾਂਗੀ, ਹੋ ਸਕਦਾ ਪ੍ਰਭੂ ਮੈਨੂੰ ਚੌਥੀ ਵਾਰੀ ਹੁਣ ਬਲੈਸ ਕਰੇ। ਔਰ ਜਦੋਂ 8 ਸਾਲ ਬਾਅਦ ਮੈਂ ਬੱਚਾ ਕੀਤਾ, ਉਹ ਪ੍ਰੈਗਨੈਂਸ ਹੋਈ ਔਰ 9 ਮਹੀਨੇ ਬਾਅਦ ਫਿਰ ਮੈਨੂੰ ਬੇਟੀ ਹੋਈ। ਚਰਚਾਂ ਮੈਂ ਬਦਲੀਆਂ, ਪਰ ਕਿਤਿਓਂ ਵੀ ਮੈਨੂੰ ਕੋਈ ਵੀ ਮਤਲਬ ਬੇਟਾ ਨਹੀਂ ਮਿਲਿਆ। ਘਰ 'ਚ ਕੋਈ ਸ਼ਾਂਤੀ ਨਹੀਂ, ਨਾ ਮੇਰੇ ਹਸਬੈਂਡ 'ਚ ਚੇਂਜ ਸੀ। ਔਰ 8 ਸਾਲ ਬਾਅਦ ਫਿਰ ਬੇਟੀ ਹੋਈ, ਚਾਰ ਬੇਟੀਆਂ ਹੋ ਗਈਆਂ। ਪੂਰੀ ਤਰ੍ਹਾਂ ਮੈਂ ਟੁੱਟ ਚੁੱਕੀ ਸੀ ਕਿ ਹੁਣ ਪ੍ਰਭੂ ਨੇ ਮੈਨੂੰ ਬੇਟਾ ਨਹੀਂ ਦੇਣਾ। ਔਰ ਮਿਹਣਿਆਂ ਦੇ ਵਿੱਚ ਸੀ ਮੈਂ ਬਹੁਤ ਜ਼ਿਆਦਾ ਕਿ ਮੈਂ ਕੁਛ ਬਿਆਨ ਨਹੀਂ ਕਰ ਸਕਦੀ ਕਿ ਮੈਂ ਬਹੁਤ ਜ਼ਿਆਦਾ ਮਤਲਬ ਮਿਹਣੇ ਮੈਨੂੰ ਵੱਜਦੇ ਸੀ, ਲੋਕ ਮੇਰੇ ਤੋਂ ਸ਼ੱਕ ਕਰਦੇ ਸੀ। ਔਰ ਮੈਂ ਅੰਦਰੋਂ ਬਾਹਰ ਨਿਕਲਣਾ ਘੱਟ ਪਸੰਦ ਕਰਦੀ ਸੀ, ਲੋਕਾਂ ਦੇ ਲਾਗੇ ਰਹਿਣਾ ਘੱਟ ਪਸੰਦ ਕਰਦੀ ਸੀ। ਖੁਦ ਮਤਲਬ ਕਿ ਮੇਰੇ ਘਰੋਂ ਵੀ ਮੈਨੂੰ ਕਈ ਵਾਰੀ ਮਤਲਬ ਇਸ ਚੀਜ਼ ਦਾ ਸੁਣਨਾ ਪੈਂਦਾ ਸੀ ਕਿ ਤੁਹਾਡੇ ਕੋਲ ਬੇਟਾ ਨਹੀਂ ਆ, ਬੇਟੀਆਂ। ਮੈਂ ਬਹੁਤ ਜ਼ਿਆਦਾ ਨਿਰਾਸ਼ਾ 'ਚ ਸੀ ਕਿਉਂਕਿ ਇਸ ਚੀਜ਼ ਦਾ ਮੈਨੂੰ ਪਤਾ, ਮੈਂ ਬਹੁਤ ਦੁੱਖ ਸਹਿਣ ਕੀਤਾ ਇਸ ਚੀਜ਼ ਦਾ। ਔਰ ਜਦੋਂ 8 ਸਾਲ ਬਾਅਦ ਮੈਨੂੰ ਡਾਕਟਰਾਂ ਨੇ ਵੀ ਕਹਿ ਦਿੱਤਾ, ਜਦੋਂ ਬੇਟੀ ਤੋਂ ਬਾਅਦ 'ਚ, ਜਦੋਂ ਮੇਰੀ ਚੌਥੀ ਬੇਟੀ ਤੋਂ ਬਾਅਦ 'ਚ ਮੈਨੂੰ ਡਾਕਟਰਾਂ ਨੇ ਵੀ ਕਹਿ ਦਿੱਤਾ ਕਿ ਤੁਸੀਂ ਹੁਣ ਬੱਚਾ ਨਹੀਂ ਕਰਨਾ, ਮੇਰੀ ਸਰੀਰਕ ਹਾਲਾਤ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਸੀ। ਔਰ ਜਦੋਂ ਮੈਨੂੰ ਡਾਕਟਰਾਂ ਨੇ ਵੀ ਕਹਿ ਦਿੱਤਾ ਕਿ ਤੁਸੀਂ ਬੱਚਾ ਨਹੀਂ ਕਰਨਾ, ਮੈਂ ਪੂਰੀ ਤਰ੍ਹਾਂ ਟੁੱਟ ਚੁੱਕੀ ਸੀ।
ਕਿ ਮੈਂ ਹੁਣ ਸਹੀ, ਮੈਂ ਬੱਚਾ ਨਹੀਂ ਕਰਨਾ, ਕਿਉਂਕਿ ਮੇਰੇ ਬੇਟੀਆਂ ਚਾਰ ਆ ਔਰ ਚੌਥੀ ਬੇਟੀ ਜਿਹੜੀ ਮੈਂ ਕਿਸੇ ਨੂੰ ਦੇ ਦਿੱਤੀ ਕਿ ਮੇਰੇ ਕੋਲ ਤਾਂ ਫਿਲਹਾਲ ਤਿੰਨ ਹੈ। ਔਰ ਜਦੋਂ ਮੈਨੂੰ ਡਾਕਟਰਾਂ ਨੇ ਵੀ ਕਹਿ ਤਾ ਹੁਣ ਤੁਸੀਂ ਬੱਚਾ ਨਹੀਂ ਕਰਨਾ, ਮੇਰੇ ਹਾਲਾਤ ਬਹੁਤ ਖਰਾਬ ਸੀ, ਪੂਰੀ ਤਰ੍ਹਾਂ ਮੈਂ ਟੁੱਟ ਚੁੱਕੀ ਸੀ। ਪਰ ਫਿਰ ਮਤਲਬ ਮੇਰੇ ਪਿੰਡ ਚੋਂ ਇੱਕ ਮੇਰੀ ਭੈਣ ਆ, ਉਹਨਾਂ ਨੇ ਮੈਨੂੰ PROPHET PRABHU DASS MINISTRY ਬਾਰੇ ਦੱਸਿਆ ਔਰ 2-3 ਦਿਨ ਮੈਂ ਫੋਨ ਨੰਬਰ ਦਿੱਤਾ ਉਹਨਾਂ ਨੇ, ਮੈਂ ਕੁਛ ਮਤਲਬ ਅਸਰ ਨਹੀਂ ਕੀਤਾ। ਫਿਰ ਮੇਰੇ ਦਿਮਾਗ 'ਚ ਆਇਆ ਕਿ ਹੋ ਸਕਦਾ ਕਿ ਸ਼ਾਇਦ ਮੈਨੂੰ ਇਸ ਚਰਚ 'ਚੋਂ ਬੇਟਾ ਮਿਲੇ, ਮੇਰੇ ਘਰ ਦੇ ਹਾਲਾਤ ਸਹੀ ਹੋ ਜਾਣ। ਮਤਲਬ ਮੈਂ ਉਸ ਭੈਣ ਦੇ ਕੋਲ ਖੁਦ ਚੱਲ ਕੇ ਫੇਰ ਗਈ। ਮੈਂ ਕਿਹਾ ਮੈਨੂੰ ਦੁਬਾਰਾ ਨੰਬਰ ਦਿਓ, ਮੈਂ ਫੋਨ ਕਰਵਾਇਆ, ਪ੍ਰੇਅਰ ਕਰਵਾਈ ਔਰ ਫਿਰ ਮੈਂ ਲਗਾਤਾਰ ਮਤਲਬ ਇਹਨਾਂ ਦੇ ਕਹਿਣ ਤੇ ਚਰਚ ਆਈ। ਚਰਚ ਦੀ ਟੀਮ ਨੇ ਮੈਨੂੰ PROPHET PRABHU DASS ਨਾਲ ਮਿਲਾਇਆ ਔਰ ਖੁਦਾ ਦੇ ਦਾਸ ਨੇ ਮੇਰੇ ਤੇ ਪ੍ਰੇਅਰ ਕੀਤੀ ਔਰ ਕਿਹਾ ਕਿ ਤੁਹਾਡੇ ਘਰ ਦੇ ਹਾਲਾਤ ਵੀ ਸਹੀ ਹੋਣਗੇ, ਪ੍ਰਭੂ ਤੁਹਾਨੂੰ ਬੇਟੇ ਨਾਲ ਬਲੈਸ ਵੀ ਕਰੇਗਾ, ਕੋਈ ਨਹੀਂ, ਤੁਸੀਂ ਚਿੰਤਾ ਨਹੀਂ ਕਰਨੀ। ਉਸ ਦਿਨ ਤੋਂ ਜਦੋਂ ਮੈਂ ਲਗਾਤਾਰ ਚਰਚ ਆਉਣਾ ਸ਼ੁਰੂ ਕੀਤਾ, ਮੇਰੇ ਘਰ ਦੇ ਹਾਲਾਤ ਵੀ ਸਹੀ ਹੋ ਗਏ। ਮੇਰੇ ਘਰ ਮੇਰੇ ਹਸਬੈਂਡ ਜਿਹੜੇ ਸੀ 20 ਸਾਲ ਤੋਂ ਪਹਿਲੇ ਮੈਡੀਕਲ ਨਸ਼ਾ ਕਰਦੇ ਸੀ, ਉਹ ਫਿਰ ਮੈਡੀਕਲ ਨਸ਼ਾ ਛੱਡ ਕੇ ਉਹ ਡਰਿੰਕ ਪੀਣੀ ਸ਼ੁਰੂ ਕਰਤੀ, ਬਹੁਤ ਜ਼ਿਆਦਾ ਦਿਨ ਰਾਤ ਉਹ ਸ਼ਰਾਬ ਪੀਣੀ ਸ਼ੁਰੂ ਕਰਤੀ ਉਹਨਾਂ ਨੇ। ਬਹੁਤ ਸੋਹਣਾ ਉਹਨਾਂ ਕੋਲ ਕਾਰੋਬਾਰ ਹੀ ਕਟਿੰਗ ਦਾ, ਉਹ ਵੀ ਖੁੱਸ ਗਿਆ ਨਸ਼ੇ ਦੀ ਵਜ੍ਹਾ ਨਾਲ। ਔਰ ਮੈਂ ਬੜੀ ਚਿੰਤਾ 'ਚ ਰਹਿਣ ਲੱਗ ਗਈ। ਜਦੋਂ ਮੈਂ ਇਸ ਚਰਚ 'ਚ ਆਈ ਔਰ ਖੁਦਾ ਦੇ ਦਾਸ ਨੇ ਮਤਲਬ ਕਿਹਾ ਕਿ ਕੋਈ ਨਹੀਂ, ਤੁਸੀਂ ਚਿੰਤਾ ਨਾ ਕਰੋ, ਸਾਰੇ ਹਾਲਾਤ ਚੇਂਜ ਹੋਣਗੇ। ਔਰ ਸੱਚਮੁੱਚ ਜਦੋਂ ਮੈਂ ਇਸ ਚਰਚ ਨਾਲ ਜੁੜੀ, ਲਗਾਤਾਰ ਮੈਂ ਚਰਚ ਆਉਣਾ ਸ਼ੁਰੂ ਹੋਈ, ਮੇਰੇ ਹਸਬੈਂਡ 'ਚ ਚੇਂਜ ਆਉਣਾ ਸ਼ੁਰੂ ਹੋ ਗਿਆ, ਮੇਰੇ ਘਰ ਦੇ ਹਾਲਾਤ ਬਦਲ ਗਏ। ਔਰ ਕੁਝ ਸਮੇਂ ਬਾਅਦ ਖੁਦਾ ਦੇ ਦਾਸ ਨੇ ਪੂਰੀ ਕਲੀਸਿਆ 'ਚ ਆ ਕੇ ਮੇਰੇ ਨਾਲ ਪ੍ਰੋਫੈਸੀ ਕੀਤੀ ਕਿ ਭੈਣ, ਪ੍ਰਭੂ ਹੁਣ ਤੁਹਾਨੂੰ ਬੇਟੇ ਨਾਲ ਬਲੈਸ ਕਰਨ ਜਾ ਰਿਹਾ। ਔਰ ਮੈਂ ਬੜੀ ਖੁਸ਼ ਹੋਈ, ਸ਼ੌਕ ਮੈਨੂੰ ਇੱਕਦਮ ਝਟਕਾ ਲੱਗਾ ਕਿ ਜਿਹੜੀ ਚੀਜ਼ ਦੀ ਨਹੀਂ ਸੀ ਆਸ ਮੈਨੂੰ, ਉਹ ਅੱਜ ਖੁਦਾ ਦੇ ਦਾਸ ਨੇ ਬੋਲੀ ਆ, ਹੋਏਗਾ ਜ਼ਰੂਰ ਮੇਰੀ ਜ਼ਿੰਦਗੀ 'ਚ ਇਸ ਤਰ੍ਹਾਂ। ਔਰ ਕੁਝ ਸਮੇਂ ਬਾਅਦ ਮੇਰੇ ਮਤਲਬ ਮੈਂ ਕਨਸੀਵ ਕੀਤਾ ਪ੍ਰੈਗਨੈਂਸੀ ਨੂੰ ਔਰ ਕੋਈ 19 ਸਾਲ ਬਾਅਦ ਮੈਂ ਮਤਲਬ ਪ੍ਰੈਗਨੈਂਸੀ ਕਨਸੀਵ ਕੀਤੀ। ਖੁਦਾ ਦੇ ਦਾਸ ਨੇ ਬੋਲਿਆ ਤਾਂ ਫੇਰ ਪ੍ਰਭੂ ਨੇ ਜਿੱਦਾਂ ਮੈਂ ਪ੍ਰੈਗਨੈਂਸ ਹੋਈ, ਲੋਕ ਮੈਨੂੰ ਕਹਿਣ ਲੱਗੇ ਕਿ ਫੇਰ ਬੱਚਾ ਕਰ ਲਿਆ, ਬੇਟੀ ਹੋਣੀ ਆ, ਬੇਟੀ ਹੋਣੀ। ਲੋਕ ਮੇਰੇ ਤੋਂ ਸ਼ੱਕ ਕਰਦੇ, ਬੇਟੇ ਲੁਕਾਉਂਦੇ ਸੀ। ਔਰ ਚਲੋ ਮੈਂ ਖੁਦਾ ਦੇ ਦਾਸ ਦੇ ਬੋਲੇ ਹੋਏ ਤੇ ਸ਼ਬਦਾਂ ਤੇ ਬਹੁਤ ਵਿਸ਼ਵਾਸ ਕਰਦੀ ਸੀ। ਲਗਾਤਾਰ ਮੈਂ ਚਰਚ ਆਉਂਦੀ ਰਹੀ, ਜੋ ਮੈਂ ਪ੍ਰਭੂ ਨਾਲ ਵਾਅਦੇ ਕੀਤੇ ਸੀ ਮੈਂ ਨਿਭਾਏ ਔਰ ਮੈਂ ਲਗਾਤਾਰ ਚਰਚ ਜੁੜੀ ਰਹੀ। ਤੇ ਪ੍ਰਭੂ ਦੇ ਦਾਸ ਦੇ ਦੁਆਰਾ ਪੂਰੇ 20 ਸਾਲ ਬਾਅਦ ਪ੍ਰਭੂ ਨੇ ਅੱਜ ਮੈਨੂੰ ਬੇਟੇ ਨਾਲ ਬਲੈਸ ਕੀਤਾ। ਤਿੰਨ ਬੇਟੀਆਂ ਮੇਰੇ ਕੋਲ, ਇੱਕ ਚੌਥੀ ਦੇ ਛੱਡੀ। ਅੱਜ ਆ ਕੇ ਮੇਰੀ ਫੈਮਿਲੀ ਕੰਪਲੀਟ ਹੋਈ ਹੈ। ਮੈਂ ਖੁਦਾ ਦਾ ਧੰਨਵਾਦ ਕਰਨੀ, ਪ੍ਰਭੂ ਜੀ, PROPHET PRABHU DASS ਦਾ ਵੀ ਧੰਨਵਾਦ ਕਰਨੀ ਕਿ ਇਹਨਾਂ ਦੀਆਂ ਪ੍ਰੇਅਰਾਂ ਦੇ ਦੁਆਰਾ ਅੱਜ ਮੇਰੀ ਫੈਮਿਲੀ ਕੰਪਲੀਟ ਹੋਈ ਹੈ, ਮੈਂ ਮਿਹਣਿਆਂ ਤੋਂ ਆਜ਼ਾਦ ਹੋਈ ਹਾਂ। ਸਾਰਿਆਂ ਨੂੰ ਜੈ ਮਸੀਹ।